ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਇਤਿਹਾਸਿਕ ਜਿਹੜਾ ਸਥਾਨ ਆ, ਤੇ ਅੱਜ ਮੌਕਾ ਮਿਲਿਆ ਇਹਦੇ ਦਰਸ਼ਨ ਕਰਨ ਦਾ, ਤੇ ਤੁਸੀਂ ਵੀ ਦਰਸ਼ਨ ਕਰੋ। ਗੁਰੂ ਰਵਿਦਾਸ ਮਹਾਰਾਜ ਜੀ ਇੱਥੇ ਆਏ ਸੀਗੇ। ਇਹ ਜੀ ਆਪਣਾ ਸਥਾਨ ਹੈਗਾ ਜੀ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਹੈ, ਚੱਕ ਹਕੀਮ ਜੀਟੀ ਰੋਡ ਫਗਵਾੜਾ, ਤੇ ਫੋਨ ਨੰਬਰ ਵੀ ਤੁਸੀਂ ਦੇਖ ਸਕਦੇ ਹੋ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਸੰਗਤਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਅਸਥਾਨ ਇਸ ਇਸ ਇਤਿਹਾਸਿਕ ਅਸਥਾਨ ਦੇ ਦਰਸ਼ਨ ਜ਼ਰੂਰ ਕਰਿਆ ਕਰੋ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਇੱਥੇ ਆਏ ਸੀਗੇ ਔਰ ਬਹੁਤ ਸੋਹਣਾ ਜਿਹੜਾ ਦਰਬਾਰ ਆ ਬਣਾਇਆ ਜਾ ਰਿਹਾ। ਦੇਖੋ ਗੇਟ ਜਿਹੜਾ ਕਿੰਨਾ ਸੋਹਣਾ ਬਣਾਇਆ ਜਾ ਰਿਹਾ, ਦੇਖੋ ਬਹੁਤ ਸੋਹਣਾ ਆ। ਸੋ ਸਭ ਨੂੰ ਬੇਨਤੀ ਹੈ ਕਿ ਜਿਹੜਾ ਜ਼ਰੂਰ ਤੁਸੀਂ ਦਰਸ਼ਨ ਕਰੋ ਇਸ ਧਾਰਮਿਕ ਸਥਾਨ ਦੇ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸੋਹਣਾ ਦਰਬਾਰ ਆ, ਤੇ ਆਪਾਂ ਅੰਦਰ ਵੀ ਜਾ ਕੇ ਤੁਹਾਨੂੰ ਦਿਖਾਵਾਂਗੇ, ਅੰਦਰੋਂ ਵੀ ਦਰਸ਼ਨ ਕਰਾਉਣੇ ਆ। ਤੇ ਤੁਸੀਂ ਦੇਖ ਸਕਦੇ ਆ ਬਹੁਤ ਸੋਹਣਾ ਗੁਰੂ ਰਵਿਦਾਸ ਮਹਾਰਾਜ ਦਾ ਦਰਬਾਰ ਹੈ ਜੀ ਇਹ। ਤੇ ਜਿੰਨੀਆਂ ਸੰਗਤਾਂ ਨੇ ਇਸ ਧਾਰਮਿਕ ਸਥਾਨ ਦੇ ਦਰਸ਼ਨ ਪਹਿਲਾਂ ਕੀਤੇ ਆ, ਤੇ ਉਹ ਜ਼ਰੂਰ ਦੱਸਣ ਔਰ ਜੈ ਗੁਰਦੇਵ ਧੰਨ ਗੁਰਦੇਵ ਜ਼ਰੂਰ ਲਿਖਣ ਜੀ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਇਤਿਹਾਸਿਕ ਸਥਾਨ ਹੈ ਜੀ ਇਹ। ਤੇ ਆਪਾਂ ਅੰਦਰ ਚੱਲਦੇ ਹਾਂ ਜੀ। ਤੇ ਬੇਨਤੀ ਹੈ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਤੁਸੀਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪਿਆਰ ਕਰਦੇ ਆ ਨਾ, ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ ਜੀ। ਆਹਾ ਹਾ, ਤੁਹਾਨੂੰ ਸਭ ਤੋਂ ਪਹਿਲਾਂ ਸੋਹਣਾ ਦਰਬਾਰ ਦਿਖਾਉਣੇ ਜਾ ਕੇ ਮਹਾਰਾਜ ਜੀ ਦਾ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਦਰਬਾਰ ਜਿਹੜਾ ਤਿਆਰ ਕਾਫੀ ਹੱਦ ਤੱਕ ਤਿਆਰ ਹੋ ਰਿਹਾ, ਤੇ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਵੀ ਆ। ਤੇ ਗੁਰੂ ਰਵਿਦਾਸ ਮਹਾਰਾਜ ਜੀ ਇਸ ਧਾਰਮਿਕ ਸਥਾਨ ਤੇ ਆਏ ਸੀਗੇ ਸੰਗਤ ਜੀ। ਤੁਹਾਨੂੰ ਦਰਸ਼ਨ ਕਰਵਾ ਰਹੇ ਫਿਲਹਾਲ ਬਾਹਰੋਂ। ਤੇ ਇਹ ਚੱਕ ਹਕੀਮ ਫਗਵਾੜੇ ਦੇ ਵਿੱਚ ਆ ਜੀ। ਬਹੁਤ ਸੋਹਣਾ ਦਰਬਾਰ ਹੈ, ਤੁਹਾਨੂੰ ਇੱਥੇ ਸੜ ਕੇ ਦਰਸ਼ਨ ਕਰਾਉਣੇ, ਸੋਹਣਾ ਵਧੀਆ ਆਊਗੇ ਦੇਖਿਓ ਤੁਹਾਨੂੰ। ਗੁਰੂ ਰਵਿਦਾਸ ਮਹਾਰਾਜ ਜੀ ਇਸ ਧਾਰਮਿਕ ਸਥਾਨ ਤੇ ਆਏ ਸੀਗੇ ਤੇ ਬਹੁਤ ਸੋਹਣਾ ਜਿਹੜਾ ਦਰਬਾਰ ਬਣਦਾ ਪਿਆ। ਹਲੇ ਕਾਫੀ ਕੰਸਟਰਕਸ਼ਨ ਦਾ ਕੰਮ ਅੰਦਰ ਚੱਲਦਾ ਪਿਆ, ਕੰਸਟਰਕਸ਼ਨ ਦਾ। ਤੇ ਜਦੋਂ ਬਿਲਕੁਲ ਤਿਆਰ ਹੋ ਗਿਆ ਸੰਗਤ ਜੀ, ਦੇਖਿਓ ਕਿੰਨਾ ਖੂਬਸੂਰਤ ਬਣਨਾ। ਜਦੋਂ ਇੱਥੇ ਟਾਇਲਸ ਹੋਣੇ ਆ, ਕਲਰਸ ਹੋਣੇ ਆ, ਤੇ ਹੋਰ ਵੀ ਸੋਹਣਾ ਬਣ ਜਾਣਾ। ਤੇ ਆਪਾਂ ਇਸ ਸਮੇਂ ਤੁਹਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਸੋਹਣੇ ਦਰਬਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜੀ। ਦੇਖ ਸਕਦੇ ਹੋ ਤੁਸੀਂ, ਫਗਵਾੜਾ ਜੀਟੀ ਰੋਡ ਦੇ ਉੱਤੇ ਹੀ ਹੈ ਜੀ ਇਹ। ਹਾਂਜੀ, ਤੇ ਬਹੁਤ ਸੋਹਣਾ ਗੁਰੂ ਰਵਿਦਾਸ ਮਹਾਰਾਜ ਦਰਬਾਰ ਹੈ ਜੀ। ਗੇਟ ਵੀ ਤੁਹਾਨੂੰ ਦਿਖਾਉਣੇ ਆ।
ਔਰ ਜਦੋਂ ਇੱਥੇ ਟਾਈਲਾਂ ਲੱਗ ਗਈਆਂ, ਉਹ ਬਹੁਤ ਸੋਹਣਾ ਬਣ ਜਾਣਾ, ਦੇਖਿਓ ਤੁਸੀਂ, ਹਾਲੇ ਤਿਆਰ ਹੁੰਦਾ ਪਿਆ ਆ। ਇਹ ਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਹੀ ਸੋਹਣਾ ਦਰਬਾਰ ਆ। ਸੋ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਵੱਧ ਤੋਂ ਵੱਧ ਸੰਗਤਾਂ ਦਰਸ਼ਨ ਕਰਨ। ਔਰ ਸਾਡੀ ਅਪੀਲ ਵੀ ਇਹੀ ਹੈ ਕਿ ਜਿੰਨੀਆਂ ਵੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆ ਵਿਦੇਸ਼ ਵਿੱਚ ਜਾਂ ਦੇਸ਼ ਵਿੱਚ ਆ, ਤੇ ਜ਼ਰੂਰ ਇਹਨਾਂ ਦੇ ਦਰਸ਼ਨ ਕਰਨ ਜੀ, ਗੁਰੂ ਰਵਿਦਾਸ ਮਹਾਰਾਜ ਦੇ ਇਸ ਇਤਿਹਾਸਿਕ ਸਥਾਨ ਦੇ। ਤੇ ਇੱਧਰ ਜੀ ਆਫਿਸ ਆ, ਮੁੱਖ ਦਫ਼ਤਰ, ਤੇ ਦੇਖ ਸਕਦੇ ਹੋ। ਔਰ ਇਹ ਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਹੀ ਸੋਹਣਾ ਜਿਹੜਾ ਦਰਬਾਰ ਹੈ ਚੱਕ ਹਕੀਮ ਦੇ ਵਿੱਚ, ਜੋ ਉਸਾਰੀ ਹੋ ਰਹੀ ਹੈ, ਕਾਫੀ ਹੱਦ ਤੱਕ ਹੋ ਗਈ ਹੈ। ਤੇ ਸੰਗਤਾਂ ਨੂੰ ਅਪੀਲ ਹੈ ਕਿ ਜ਼ਰੂਰ ਵੀਡੀਓ ਦੇਖਣ ਔਰ ਸ਼ੇਅਰ ਕਰੋ ਜੀ।